ਪੂਰੇ ਹੀ ਦੇਸ਼ ਅਤੇ ਦੁਨੀਆ ਦੇ ਵਿੱਚ ਅੱਜ B J P ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦਾ ਜਨਮ ਦਿਨ ਵੱਖ-ਵੱਖ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਅਸੀਂ ਅੱਜ ਦਸ਼ਮੇਸ਼ ਐਵਨਿਊ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਅਕਸ਼ੇ ਸ਼ਰਮਾ ਹੋਣਾ ਦੇ ਵੱਲੋਂ ਚੈੱਕਅਪ ਤੇ ਨਾਲ ਦੇ ਨਾਲ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਗਿਆ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਪਹੁੰਚੇ ਹੋਏ ਨੇ। ਤਾਂ ਨੌਰਥ ਹਲਕੇ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਪੂਰਾ ਇਲਾਕਾ ਇਸ ਕੈਂਪ ਦੇ ਵਿੱਚ ਪਹੁੰਚਿਆ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜ਼ਿਆਦਾਤਰ ਇਸ ਕੈਂਪ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਮੇਰੇ ਨਾਲ ਨੇ ਅਕਸ਼ੇ ਸ਼ਰਮਾ ਜੀ, ਜਿਹੜੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਆਪਣੇ ਹਲਕੇ ਦੇ ਵਿੱਚ ਕੈਂਪ ਲਗਾਉਂਦੇ ਦਿਖਾਈ ਦੇਣ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ, ਨੌਰਥ ਹਲਕੇ ਦੀ ਲਗਾਤਾਰ ਤੁਹਾਡੇ ਵੱਲੋਂ ਸਾਰ ਲਿੱਤੀ ਜਾ ਰਹੀ ਹੈ, ਅੱਜ ਵੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਇੱਥੇ ਪਹੁੰਚੀਆਂ ਨੇ, ਤਾਂ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਜਿਹੜਾ ਅੱਜ ਇੱਥੇ ਕੈਂਪ ਉਹ ਲਗਾਇਆ ਜਾਵੇ?
ਅੱਜ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਦਾ ਜਨਮ ਦਿਨ ਹੈ। ਉਹਨਾਂ ਦਾ ਸਾਰਾ ਜੀਵਨ ਹੀ ਸੇਵਾ ਅਤੇ ਸਮਰਪਣ ਨੂੰ ਸੰਦੇਸ਼ ਦਿੰਦਾ ਹੈ। ਉਹਨਾਂ ਦੇ ਜੀਵਨ ਨੂੰ ਦੇਖਦੇ ਹੋਏ ਅੱਜ ਅਸੀਂ ਸੋਚਿਆ ਵੀ ਵੱਧ ਚੜ੍ਹ ਕੇ ਆਪਣੇ ਇਲਾਕੇ ਦੇ ਉਹਨਾਂ ਏਰੀਆ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਜਾਵੇ, ਜਿੱਥੇ ਇਹ ਬਿਮਾਰੀਆਂ ਤੇ ਵੱਧ ਤੋਂ ਵੱਧ ਲੋਕ ਜਾਗਰੂਕ ਨਹੀਂ ਨੇ, ਆਪਣੀਆਂ ਮਹਿਲਾਵਾਂ ਆਪਣੀ ਸਿਹਤ ਨੂੰ ਲੈ ਕੇ ਜਾਗਰੂਕ ਨਹੀਂ ਨੇ, ਬੱਚੇ ਆ ਵੀ ਆਪਣੀ ਸਿਹਤ ਤੇ ਆਪਣੀ ਪੜ੍ਹਾਈ ਨੂੰ ਲੈ ਕੇ ਜਾਗਰੂਕ ਨਹੀਂ ਨੇ। ਉਹਨਾਂ ਇਲਾਕਿਆਂ ਦੇ ਵਿੱਚੋਂ ਲੋਕ ਆ ਰਹੇ ਨੇ ਤੇ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲੈ ਰਹੇ ਨੇ। ਤੇ ਸਾਡੇ ਨਾਲ ਇੱਥੇ ਬ- ਬਹੁਤ ਹੀ ਮਾਹਿਰ ਡਾਕਟਰਾਂ ਦੀ ਟੀਮ ਹੈ। ਸਾਡੇ ਇੱਥੇ ਬਹੁਤ ਵੱਡਾ ਹਸਪੀਟਲ ਐਸ ਆਰ ਕੇ ਮੈਡੀਸਿਟੀ ਹੈ। ਉਹਨਾਂ ਵੱਲੋਂ ਅੱਜ ਇਹ ਕੈਂਪ ਦੇ ਵਿੱਚ ਬਹੁਤ ਸਾਡੀ ਮਦਦ ਕੀਤੀ ਗਈ ਤੇ ਉਹਨਾਂ ਲੋਕਾਂ ਨੂੰ ਮੁਫਤ ਦੇ ਵਿੱਚ ਦਵਾਈਆਂ, ਉਹਨਾਂ ਦੇ ਟੈਸਟ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਦੀ ਕੋਈ ਵੱਡੀ ਸਮੱਸਿਆ ਵੀ ਹੈ, ਉਹਨੂੰ ਅਹ, ਆਸ਼ਵਾਸਨ ਦਿੱਤਾ ਗਿਆ ਕਿ ਉਹਦੀ ਇਲਾਜ ਬਿਲਕੁਲ ਤੋਂ ਬਿਲਕੁਲ ਫ੍ਰੀ ਕੀਤਾ ਜਾਏਗਾ।
ਤੇ ਜੇਕਰ ਅਸੀਂ ਗੱਲ ਕਰੀਏ, ਅੱਜ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਇੱਥੇ ਪਹੁੰਚੀਆਂ ਨੇ ਲਗਾਤਾਰ, ਉਹਨਾਂ ਦੇ ਵੱਲੋਂ ਕਿਹੜੀ ਮੁਸ਼ਕਲ ਤੁਹਾਨੂੰ ਦੱਸੀ ਗਈ ਹੈ ਜੀ ਇਸ ਕੈਂਪ ਦੇ ਵਿੱਚ ਆ ਕੇ?
ਦੇਖੋ, ਬ- ਜਿਸ ਤਰੀਕੇ ਦੇ ਨਾਲ ਅੱਜ ਦੀ ਗੱਲ ਕਰੀਏ, ਅੱਜ ਤੇ ਚਲੋ ਅਸੀਂ ਮੈਡੀਕਲ ਕੈਂਪ ਲਗਾਇਆ, ਸਮੱਸਿਆਵਾਂ ਤਾਂ ਇੰਨੀਆਂ ਜ਼ਿਆਦੀਆਂ ਨੇ, ਕੋਈ ਵੀ ਇੱਥੇ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਜਾਂ ਭੈਣਾਂ ਬੈਠੀਆਂ ਨੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੇ ਲਈ ਹਾਲੀ ਸਾਨੂੰ ਬਹੁਤ ਸਮਾਂ ਚਾਹੀਦਾ ਹੈ, ਬਹੁਤ ਸਾਰੀ ਤਾਕਤ ਚਾਹੀਦੀ ਹੈ, ਬਹੁਤ ਸਾਰਾ ਲੋਕਾਂ ਦਾ ਸਾਥ ਚਾਹੀਦਾ ਹੈ। ਉਹਨਾਂ ਚੀਜ਼ਾਂ ਨੂੰ ਜਲਦ ਤੋਂ ਜਲਦ ਹੱਲ ਕਰਾ ਵੀ ਰਹੇ ਹਾਂ, ਕਰ ਵੀ ਰਹੇ ਹਾਂ ਤੇ ਜਿੰਨੀ ਵੀ ਅੱਗੇ ਆਉਣ ਦੇ ਵਿੱਚ ਸਮੱਸਿਆਵਾਂ ਸਾਡੇ ਧਿਆਨ ਚ ਆਉਂਦੀਆਂ ਰਹਿਣਗੀਆਂ, ਅਸੀਂ ਵੱਧ ਤੋਂ ਵੱਧ ਹੱਲ ਕਰਾਵਾਂਗੇ।
ਤੇ ਜੇਕਰ ਅਸੀਂ ਗੱਲ ਕਰੀਏ, ਇਹ ਕੈਂਪ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱ- ਚੱਲੇਗਾ ਜੀ?
ਇਹ ਕੈਂਪ ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਚਲਾਇਆ ਹੈ। ਸਾਡੇ ਪਾਰਟੀ ਵੱਲੋਂ ਸਾਨੂੰ ਇੱਕ ਸੰਦੇਸ਼ ਆਇਆ ਸੀਗਾ, ਸੇਵਾ ਪਖਵਾੜਾ ਦੇ ਅੰਡਰ ਅਸੀਂ ਅਲੱਗ-ਅਲੱਗ ਤਰੀਕੇ ਦੇ ਪ੍ਰੋਗਰਾਮਸ ਕਰ ਰਹੇ ਹਾਂ। ਅੱਜ ਮੈਡੀਕਲ ਕੈਂਪ ਹੈ, ਥੋੜੇ ਦਿਨ ਬਾਅਦ ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਕਰ ਰਹੇ ਹਾਂ। ਉਹਦੇ ਨਾਲ ਨਾਲ ਅੱਗੇ ਆਉਣ ਵਾਲੇ ਪ੍ਰੋਗਰਾਮ ਨਾਲ ਦੀ ਨਾਲ ਪ੍ਰੈਸ ਨੂੰ ਦੱਸ ਦਿੱਤੇ ਜਾਣਗੇ।
ਤੇ ਜੇਕਰ ਅਸੀਂ ਗੱਲ ਕਰੀਏ, ਇੱਥੇ ਲੋਕਾਂ ਦੇ ਵੱਲੋਂ ਆਪਣੀ ਮੁਸ਼ਕਲ ਦੱਸੀ ਜਾ ਰਹੀ ਹੈ, ਜੇਕਰ ਕਿਸੇ ਨੂੰ ਵੱਡੀ ਮੁਸ਼ਕਲ ਆਉਂਦੀ ਹੈ ਤਾਂ ਉਸ ਦਾ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਜਿਹੜਾ ਉਹ ਕੀਤਾ ਜਾਵੇਗਾ?
ਦੇਖੋ, ਕਿਸੇ ਦੀ ਕਿਸੇ ਮੈਡੀਕਲ ਸੰਬੰਧਿਤ ਕੋਈ ਵੀ ਸਮੱਸਿਆ ਵਾ, ਉਹ ਅਸੀਂ ਪਹਿਲਾਂ ਵੀ ਕਰਦੇ ਆਏ ਹਾਂ, ਹੁਣ ਵੀ ਉਹਨਾਂ ਨੂੰ ਦੱਸਿਆ, ਕੋਈ ਵੀ ਸਮੱਸਿਆ ਹੋਵੇ ਅਸੀਂ ਹਮੇਸ਼ਾ ਚੌਵੀ ਘੰਟੇ ਉਹਨਾਂ ਦੇ ਨਾਲ ਖਲੋਤੇ ਹਾਂ। ਕਿਸੇ ਤਰੀਕੇ ਦੀ ਸਮੱਸਿਆ ਹੋਵੇ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ, ਹਰ ਸਮੱਸਿਆ ਦਾ ਉਹਨਾਂ ਦਾ ਹੱਲ ਬਿਲਕੁਲ ਫ੍ਰੀ ਕਰਾਇਆ ਜਾਏਗਾ।
ਤਾਂ ਬਿਲਕੁਲ ਅਸੀਂ ਇੱਥੇ ਦੇਖ ਰਹੇ ਹਾਂ ਕਿ ਇੱਕ ਮਾਤਾ ਜੀ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਗਈ ਹੋਈ ਹੈ। ਉਹ ਕਹਿੰਦੇ ਕਿ ਪਿਛਲੇ ਕਈ ਸਾਲ ਹੋ ਗਏ ਨੇ ਪਰ ਕਿਸੇ ਦੇ ਵੱਲੋਂ ਮੇਰੀ ਸਾਰ ਨਹੀਂ ਲਿੱਤੀ ਜਾ ਰਹੀ, ਪਰ ਅੱਜ ਉਹ ਇਸ ਕੈਂਪ ਦੇ ਵਿੱਚ ਵੀ ਪਹੁੰਚੇ ਨੇ।
ਸਾਡੇ ਐਸ ਆਰ ਕੇ ਹਸਪੀਟਲ ਵੱਲੋਂ ਵੀ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ, ਪਰਸੋਂ ਉਹਨਾਂ ਦੇ ਲਈ ਬੁਲਾਇਆ ਵੀ ਗਿਆ, ਮਾਹਿਰ ਡਾਕਟਰ ਦੀ ਵਿਜ਼ਿਟ ਵੀ ਰੱਖੀ ਗਈ ਹਸਪੀਟਲ ਦੇ ਵਿੱਚ, ਤੇ ਮਾਤਾ ਜੀ ਜਲਦ ਹੀ ਉਹਨਾਂ ਦਾ ਆਪਰੇਸ਼ਨ ਹੋਣ ਵਾਲਾ ਹੈ। ਉਹ ਆਪਰੇਟ ਕਰਾ ਕੇ ਉਮੀਦ ਕਰਾਂਗਾ ਕਿ ਗੁਰੂ ਰਾਮਦਾਸ ਜਲਦੀ ਉਹਨਾਂ ਦੀਆਂ ਅੱਖਾਂ ਠੀਕ ਕਰਕੇ ਉਹਨਾਂ ਨੂੰ ਦੁਬਾਰਾ ਤੋਂ ਇਸ ਸੰਸਾਰ ਦੇ ਵਿੱਚ ਦੇਖਣ ਦੇ ਲਈ ਸ਼ਕਤੀ ਬਖਸ਼ਣ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਅਕਸ਼ੇ ਸ਼ਰਮਾ ਹੋਣਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਕੈਂਪ ਲਗਾਇਆ ਗਿਆ। ਤਾਂ ਫਿਲਹਾਲ ਇੱਕ ਮਾਤਾ ਜੀ ਵੀ ਇੱਥੇ ਪਹੁੰਚੇ ਹੋਏ ਨੇ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ। ਤਾਂ ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਹਸਪੀਟਲ ਦੇ ਵਿੱਚ ਬੁਲਾਇਆ ਗਿਆ, ਤਾਂ ਡਾਕਟਰਾਂ ਦੇ ਵੱਲੋਂ ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਜੋ ਵੀ ਮੁਸ਼ਕਲ ਉਹਨਾਂ ਨੂੰ ਆ ਰਹੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਵੀ ਕੀਤੀ ਜਾਵੇਗੀ। ਤਾਂ ਅਸੀਂ ਇਸ ਵੇਲੇ ਉਸ ਮਾਤਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ। ਤਾਂ ਫਿਲਹਾਲ ਪਿੰਡ ਵਾਲਿਆਂ ਦੇ ਨਾਲ ਉਹ ਇੱਥੇ ਪਹੁੰਚੇ ਹੋਏ ਨੇ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਮਾਤਾ ਜੀ, ਪਹਿਲਾਂ ਕੀ ਨਾਮ ਆ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਮੁਸ਼ਕਲ ਤੁਹਾਨੂੰ ਆ ਰਹੀ ਹੈ?
ਕਸ਼ਮੀਰ ਕੌਰ ਜੀ, ਨੰਗਲੀ ਦੀ ਬਾਬਾ ਦੀਪ ਸਿੰਘ ਕਲੋਨੀ ਜੀ। ਮੈਨੂੰ ਜੀ ਮੁਸ਼ਕਲ ਇਹ ਆ ਵੀ ਦੋ ਤਿੰਨ ਸਾਲ ਤੋਂ ਮੈਂ ਬਿਮਾਰ ਆ, ਹੁਣ ਡੇਢ ਕੁ ਸਾਲ ਹੋ ਗਿਆ ਅੱਖਾਂ ਬਿਮਾ- ਅੱਖਾਂ ਤੋਂ ਜੀ ਦਾ।
ਹੂੰ ਤੇ ਡਾਕਟਰਾਂ ਦੇ ਕੋਲ ਤੁਸੀਂ ਪਹਿਲਾਂ ਗਏ ਸੀ ਇਸ ਮੁਸ਼ਕਲ ਨੂੰ ਲੈ ਕੇ?
ਗਏ ਜੀ, ਸਾਡੀ ਗਰੀਬੀ ਕਰਕੇ ਜਾਇਆ ਨਹੀਂ ਗਿਆ ਜੀ।
ਅੱਛਾ ਜੀ।
ਸਾਡੇ ਕੋਲ ਪੈਸਾ ਤੇ ਨਹੀਂ, ਬੱਚੇ ਮੇਰੇ ਨੂੰ ਟੀਬੀ ਦਾ ਨੁਕਸ ਸੀ ਤੇ ਅਸੀਂ ਉਹਦਾ ਇਲਾਜ ਕਰਾਉਂਦੇ ਰਹੇ, ਆਪਣਾ ਨਹੀਂ ਕਰਾਇਆ।
ਹੂੰ ਅੱਛਾ ਜੀ। ਤਾਂ ਅੱਜ ਤੁਹਾਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜੀ ਜਦੋਂ ਤੁਸੀਂ ਕਿਤੇ ਜਾਣਾ ਹੁੰਦਾ?
ਉਹ ਮੈਨੂੰ ਬੜੀ ਮੁਸ਼ਕਲ ਆਉਂਦੀ ਜੀ, ਫੜ ਕੇ ਮੈਨੂੰ ਤੁਰਦੇ ਆ ਤੇ ਮੈਂ ਥਾਲੀ ਵਿੱਚ ਖਾਣਾ ਰੱਖ ਦੇ ਤਾਂ ਵੀ ਟੋਹ ਕੇ ਖਾਂਦੀ ਆ।
ਅੱਛਾ ਜੀ।
ਤੇ ਹੁਣ ਕੋਈ ਸਾਂਭਿਆ ਨਹੀਂ ਜਾਂਦਾ ਮੇਰੇ ਕੋਲ ਘਰ ਬਾਹਰ, ਮੰਜੀ ਤੇ ਬੈਠੀ ਰਹਿੰਦੀ ਆ, ਨਾ ਉਹ ਉੱਥੇ ਰੋਟੀਆਂ ਦਿੰਦੀ ਵਿਚਾਰੀ।
ਹੂੰ ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇੱਥੇ ਅੱਜ ਕੈਂਪ ਲੱਗਾ ਹੈ?
ਆਨੂੰ ਆ ਸਾਡੀ ਕੁੜੀ ਆ ਰਾਧਿਕਾ, ਉਹਨੇ ਦੱਸਿਆ ਵਾ ਜੀ।
ਅੱਛਾ ਜੀ। ਤਾਂ ਅੱਜ ਤੁਸੀਂ ਕੈਂਪ ਦੇ ਵਿੱਚ ਪਹੁੰਚੇ ਹੋ, ਇਹਨਾਂ ਦੇ ਵੱਲੋਂ ਕੀ ਕਿਹਾ ਗਿਆ?
ਤੇ ਉਹਨਾਂ ਨੇ ਇਹ ਕਿਹਾ ਗਿਆ ਵੀ ਦਵਾਈਆਂ ਲੱਗੀਆਂ ਨੇ, ਕੈਂਪ ਲੱਗਿਆ, ਬੜਾ ਸੋਹਣਾ ਲੱਗਾ ਵਾ, ਸਾਰੀ ਸੰਗਤ ਨੂੰ ਉਹਨਾਂ ਨੇ ਸਾਂਭਿਆ ਵਾ।
ਹੂੰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਇਲਾਜ ਕਰਵਾਇਆ ਜਾ ਰਿਹਾ ਇਹਨਾਂ ਦੇ ਵੱਲੋਂ?
ਹੁਣ ਹਾਲੇਲੂਇਆ। ਇਹ ਆਂਦੇ ਵੀ ਆ, ਤੁਹਾਡੇ ਕੋਈ ਨੀ ਅੱਖਾਂ ਬਣਾਉਂਦੇ ਆ, ਬੀਬੀਆਂ ਆਂਦੀਆਂ ਬਹਿ ਜਾਓ, ਤੁਹਾਨੂੰ ਮਿਲਾਉਣੇ ਭਾਜੀ ਨੂੰ।
ਹੂੰ ਠੀਕ ਹੈ।
ਤੇ ਅਸੀਂ ਬੈਠੇ ਆ ਜੀ, ਇਹਨਾਂ ਦਾ ਬੜਾ ਧੰਨਵਾਦ ਆ।
ਹੂੰ
ਇਹਨਾਂ ਨੇ ਆ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ ਸਹਿਯੋਗ ਦਿੱਤਾ ਸੀ, ਅਗਲੇ ਸਮੇਂ 'ਚ ਇਹਨਾਂ ਨਾਲ ਦੇਣਾ।
ਤਾਂ ਅੱਖਾਂ ਦੀ ਰੋਸ਼ਨੀ ਲੈ ਕੇ ਤੁਹਾਡੇ ਵੱਲੋਂ ਕੀ ਕਿਹਾ ਕਿਹਾ ਜਾਣਾ ਚਾਹੀਦਾ, ਕਿਉਂਕਿ ਬਹੁਤ ਸਾਰੀ ਮੁਸ਼ਕਲ ਤੁਹਾਨੂੰ ਲਗਾਤਾਰ ਆ ਰਹੀ ਹੈ, ਕਿਸੇ ਦੇ ਨਾਲ ਜੇਕਰ ਕਿਤੇ ਜਾਣਾ ਹੁੰਦਾ ਤਾਂ ਉਹੀ ਤੁਹਾਨੂੰ ਲੈ ਕੇ ਜਾ ਰਹੇ ਨੇ।
ਜਦੋਂ ਮੈਨੂੰ ਰੋਸ਼ਨੀ ਆਏਗੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਾਂਗੀ ਵੀ ਬੜਾ ਬੱਚਿਆ ਧੰਨਵਾਦ ਹੈ, ਤੇਰੀਆਂ ਵੱਡੀਆਂ ਉਮਰਾਂ ਹੋਣ, ਮਾਲਕ ਤੈਨੂੰ ਬਹੁਤ ਜ਼ਿਆਦਾ ਦੇਵੇ ਤੇ ਭੈਣ ਭਰਾਵਾਂ ਦੇ ਨਾਲ ਸਾਥ ਦਾਂਗੇ।
ਹੂੰ ਹੂੰ ਤਾਂ ਆਉਣ ਵਾਲੇ ਸਮੇਂ ਦੇ ਤੁਹਾਡੇ ਵੱਲੋਂ ਸਾਥ ਦਿੱਤਾ ਜਾਏਗਾ ਇਸ ਟੀਮ ਦਾ?
ਹਾਂਜੀ, ਦਿੱਤਾ ਜਾਏਗਾ ਜੀ।
ਤਾਂ ਤੁਸੀਂ ਵੇਖਿਆ ਕਿ ਮਾਤਾ ਦੇ ਨਾਲ ਗੱਲਬਾਤ ਕੀਤੀ ਗਿਆ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਿਛਲਾ ਕਾਫੀ ਲੰਬਾ ਸਮਾਂ ਹੋ ਚੁੱਕਾ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਜਾ ਚੁੱਕੀ ਹੈ। ਤਾਂ ਫਿਲਹਾਲ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਵੀ ਨਹੀਂ ਹੈ। ਤਾਂ ਉਹਨਾਂ ਨੇ ਜੇਕਰ ਕਿਤੇ ਜਾਣਾ ਹੁੰਦਾ ਤਾਂ ਬਹੁਤ ਸਾਰੀ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਲਗਾਤਾਰ ਕਰਨਾ ਪੈ ਰਿਹਾ। ਤਾਂ ਕਿਸੇ ਪਿੰਡ ਵਾਲੇ ਦੇ ਨਾਲ ਲਗਾਤਾਰ ਉਹਨਾਂ ਨੂੰ ਕਿਤੇ ਨਾ ਕਿਤੇ ਜਾਣਾ ਪੈਂਦਾ, ਪਰ ਅੱਜ ਉਹ ਕੈਂਪ ਦੇ ਵਿੱਚ ਪਹੁੰਚੇ ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਜ਼ਰੂਰ ਉਹਨਾਂ ਦੀਆਂ ਅੱਖਾਂ ਦਾ ਜਿਹੜਾ ਆਪਰੇਸ਼ਨ ਆ ਉਹ ਕਰਵਾਇਆ ਜਾਣਾ। ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਅੱਜ ਇੱਥੇ ਪਹੁੰਚੀਆਂ ਹੋਈਆਂ ਨੇ। ਅਸੀਂ ਗੱਲਬਾਤ ਲਗਾਤਾਰ ਉਹਨਾਂ ਜਾਰੀ ਰੱਖਾਂਗੇ। ਤਾਂ ਮੈਡਮ, ਕੀ ਨਾਮ ਹੈ ਜੀ ਪਹਿਲਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੀ ਇਸ ਕੈਂਪ ਦੇ ਵਿੱਚ ਪਹੁੰਚੇ ਹੋ, ਕਿੰਨਾ ਕੁ ਫਾਇਦਾ ਮਿਲ ਰਿਹਾ ਲੋਕਾਂ ਨੂੰ?
ਪਿੰਕੀ। ਹਾਂਜੀ, ਸਾਨੂੰ ਬਹੁਤ ਫਾਇਦਾ, ਬਹੁਤ।
ਹੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਉਹ ਲਗਾਤਾਰ ਲੱਗਣੇ ਚਾਹੀਦੇ ਨੇ?
ਹਾਂਜੀ।
ਤਾਂ ਕਿੰਨੇ ਕੁ ਲੋਕ ਅੱਜ ਇਸ ਇਲਾਕੇ ਦੇ ਪਹੁੰਚੇ ਨੇ ਇੱਥੇ?
ਬਹੁਤ ਜ਼ਿਆਦਾ।
ਹੂੰ ਤਾਂ ਤੁਹਾਨੂੰ ਕੀ ਮੁਸ਼ਕਲ ਆ ਰਹੀ ਸੀਗੀ, ਅੱਜ ਤੁਸੀਂ ਵੀ ਕੈਂਪ ਦੇ ਵਿੱਚ ਪਹੁੰਚੇ ਹੋ?
ਹਾਂਜੀ, ਮੇਰੀ ਸੱਸ ਦਾ ਇਲਾਜ ਕਰਵਾਇਆ ਸੀ ਸਰ ਹੋਣਾ ਤੇ ਮੇਰੀ ਤਬੀਅਤ ਖਰਾਬ ਹੋ ਗਈ ਸੀ, ਮੇਰਾ ਵੀ ਹਾਂ, ਸਰ ਹੋਣਾ ਬਹੁਤ ਹੈਲਪ ਕੀਤੀ ਮੇਰੀ ਵੀ।
ਹੂੰ ਹੂੰ
ਹੁਣ ਮੇਰੇ ਬੇਟੇ ਦੀ ਫੀਸ ਦਾ ਹੈਗੀ ਸੀ ਸਮੱਸਿਆ ਤੇ ਤਾਂ ਲਈ ਮੈਂ ਆਈ ਹਾਂ।
ਹੂੰ ਸਕੂਲ ਦੀ ਜਿਹੜੀ ਫੀਸ, ਤਾਂ ਤੁਹਾਡੇ ਘਰ ਦੇ ਵਿੱਚ ਕਿੰਨੇ ਜਣੇ ਕਮਾਉਣ ਵਾਲੇ ਨੇ?
ਹਾਂਜੀ ਹਾਂਜੀ। ਇਹ ਮੇਰੇ ਸਹੁਰਾ ਤੇ ਮੇਰੇ ਹਸਬੈਂਡ।
ਅੱਛਾ ਜੀ, ਦੋ ਜਣੇ ਕਮਾਉਣ ਵਾਲੇ, ਪਰ ਘਰ ਦਾ ਗੁਜ਼ਾਰਾ ਜਿਹੜਾ ਨਹੀਂ ਚੱਲਦਾ।
ਹਾਂਜੀ, ਨਹੀਂ ਹੁੰਦਾ ਪਿਆ।
ਤਾਂ ਇਹਨਾਂ ਟੀਮ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਸਾਥ ਆ ਤੁਹਾਡਾ ਦਿੱਤਾ ਜਾ ਰਿਹਾ ਹੈ?
ਬਹੁਤ ਜ਼ਿਆਦਾ ਦਿੰਦੇ ਪਏ ਨੇ। ਜਦੋਂ ਵੀ ਸਰ ਨੂੰ ਬੁਲਾਓ ਫੋਨ ਕਰਕੇ, ਉਸੇ ਟਾਈਮ ਪਹੁੰਚਦੇ ਨੇ।
ਤੇ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਲੋਕ ਵੀ ਇਸੇ ਕਾਰਨ, ਮਤਲਬ ਇਸੇ ਵਜ੍ਹਾ ਕਾਰਨ ਮੇਰੇ ਮਗਰ ਲੱਗੇ ਨੇ ਵੀ ਠੀਕ ਆ, ਮਦਦ ਹੁੰਦੀ ਪਈ।
ਹੂੰ ਤਾਂ ਤੁਹਾਡੇ ਇਲਾਕਾ ਵਾਸੀ ਸਾਰੇ ਇੱਥੇ ਪਹੁੰਚੇ ਨੇ?
ਹਾਂਜੀ, ਮੇਰੇ ਨਾਲ ਕੁਝ ਲੋਕ ਆਏ ਆ, ਕੁਝ ਲੋਕ ਅਚਾਨਕ ਫੋਨ ਗਿਆ ਮੈਡਮ ਦਾ, ਇਸ ਕਾਰਨ ਨਹੀਂ ਆ ਪਾਏ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਇਸ ਟੀਮ ਦਾ ਸਾਥ ਦਿੱਤਾ ਜਾਏਗਾ ਜੀ?
ਹਾਂਜੀ, ਜ਼ਰੂਰ ਜੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ। ਫਿਲਹਾਲ ਮਹਿਲਾਵਾਂ ਜਿਹੜੀਆਂ ਨੇ ਉਹ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੱਜ ਹਲਕਾ ਨਾਰਥ ਦਸ਼ਮੇਸ਼ ਐਵਨਿਊ ਦੇ ਵਿੱਚ ਜਿਹੜਾ ਕੈਂਪ ਲੱਗਾ ਤਾਂ ਉਸ ਦਾ ਫਾਇਦਾ ਜਿਹੜਾ ਲੋਕਾਂ ਨੂੰ ਮਿਲ ਰਿਹਾ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਟੀਮ ਦਾ ਪੂਰਾ ਜਿਹੜਾ ਸਾਥ ਆ ਉਹ ਦੇਵਾਂਗੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.